ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh. ਦੂਸਰੇ ਭਾਗ ਵਿੱਚ ਸੁਣੋ ਸੰਸਕਾਰਾਂ ਦੀ ਨੀਂਹ, ਪਰਿਵਾਰਕ ਪਿਛੋਕੜ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੋਟ: ਮੇਰੇ ਪਿਤਾ ਜੀ 98 ਸਾਲਾਂ ਦੀ ਲੰਮੀ ਉਮਰ ਭੋਗ ਕੇ 28 ਦਸੰਬਰ 2018 ਨੂੰ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਨੇ ਆਪਣੇ ਸਾਰੇ ਜੀਵਨ ਦਾ ਵਿਸਥਾਰਪੂਰਵਕ ਵੇਰਵਾ ਲਿਖਤੀ ਰੂਪ ਵਿੱਚ ਸੰਭਾਲ ਕੇ ਰੱਖਿਆ ਸੀ। ਲਿਖਣ ਦਾ ਸ਼ੌਕ ਤੇ ਗੁਣ ਉਹਨਾਂ ਨੂੰ ਵਾਹਿਗੁਰੂ ਵੱਲੋਂ ਹੀ ਬਖਸ਼ਿਸ਼ ਹੋਇਆ ਸੀ। ਪਿਤਾ ਜੀ ਵੱਲੋਂ ਆਪਣੇ ਜੀਵਨ ਤੇ ਪਰਿਵਾਰਕ ਪਿਛੋਕੜ ਬਾਰੇ ਲਿਖਿਆ ਤੇ ਉਚੇਚਾ ਸੰਭਾਲ ਕੇ ਰੱਖਿਆ ਵੇਰਵਾ ਮੇਰੇ ਹਥਲੇ ਕਾਰਜ ਵਿੱਚ ਬੇਹੱਦ ਮਦਦਗਾਰ ਹੋਇਆ ਹੈ। ਹਥਲੇ ਕਾਂਡ ਵਿੱਚ ਦਰਜ ਬਹੁਤੀ ਜਾਣਕਾਰੀ ਪਿਤਾ ਜੀ ਦੀ ਸਵੈ ਲਿਖਤ ਵਿੱਚੋਂ ਹੀ ਲਈ ਗਈ ਹੈ। ਸੰਨ 1920 ਵਿੱਚ ਸੰਤ ਅਤਰ Singh ਜੀ ਮਸਤੂਆਣੇ ਵਾਲਿਆਂ ਨੇ ਸਾਡੇ ਪਿੰਡ ਵਿੱਚ ਚਰਨ ਪਾਏ ਸਨ। ਅੱਸੂ ਦਾ ਮਹੀਨਾ ਸੀ। ਪਿੰਡ ਵਿੱਚ ਭਾਰੀ ਦੀਵਾਨ ਸਜਿਆ ਅਤੇ ਸੰਤ ਜੀ ਨੇ ਧਰਮ ਪ੍ਰਚਾਰ ਦੇ ਨਾਲੋਂ ਨਾਲ ਦੇਸ਼ ਦੀ ਰਾਜਸੀ ਹਾਲਤ ਬਾਰੇ ਚਾਨਣਾ ਪਾਇਆ। ਉਹਨਾਂ ਨੇ ਸੰਗਤ ਨੂੰ ਦੇਸ਼ ਤੇ ਧਰਮ ਸੇਵਾ ਦੇ ਕਾਰਜ ਲਈ ਪ੍ਰੇਰਿਆ। ਦੀਵਾਨ ਦੀ ਸਮਾਪਤੀ ਉਪਰੰਤ ਅੰਮ੍ਰਿਤ ਸੰਚਾਰ ਕੀਤਾ ਗਿਆ। ਨਗਰ ਦੇ ਹੋਰਨਾਂ ਪ੍ਰਾਣੀਆਂ ਸਮੇਤ ਮੇਰੇ ਦਾਦਾ ਜੀ ਸਰਦਾਰ ਹਜ਼ੂਰਾ Singh ਤੇ ਦਾਦੀ ਜੀ ਬੀਬੀ ਸੰਤ ਕੌਰ ਨੇ ਵੀ ਸੰਤ ਅਤਰ Singh ਜੀ ਦੇ ਹਸਤ ਕਮਲਾਂ ਦੁਆਰਾ ਅੰਮ੍ਰਿਤਪਾਨ ਕੀਤਾ। ਉਸ ਵੇਲੇ ਸਿੱਖਾਂ ਅੰਦਰ ਧਾਰਮਿਕ ਤੇ ਰਾਜਸੀ ਜਾਗ੍ਰਿਤੀ ਦੀ ਲਹਿਰ ਜ਼ੋਰ ਫੜ ਚੁੱਕੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਉਸੇ ਸਾਲ ਹੋਈ ਸੀ। ਸੰਤ ਅਤਰ Singh ਜੀ ਨੇ ਪਿੰਡ ਦੀ ਸੰਗਤ ਨੂੰ ਕਿਹਾ ਕਿ ਪੰਥਕ ਜਥੇਬੰਦੀ ਬਣਾਓ ਤੇ ਪਿੰਡ ਵਿੱਚ ਗੁਰੂ ਘਰ ਦੀ ਸਥਾਪਨਾ ਕਰੋ। ਉਦੋਂ ਤੱਕ ਪਿੰਡ ਵਿੱਚ ਕੋਈ ਗੁਰਦੁਆਰਾ ਨਹੀਂ ਸੀ। ਲੋੜ ਪੈਣ ਤੇ ਪਿੰਡ ਦੀ ਧਰਮਸ਼ਾਲਾ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਦਰਬਾਰ ਸਜਾ ਲਿਆ ਜਾਂਦਾ ਸੀ। ਸੰਤ ਅਤਰ Singh ਜੀ ਜਿਸ ਪਿੰਡ ਵੀ ਜਾਂਦੇ ਸਨ, ਸੰਗਤ ਨੂੰ ਗੁਰੂ ਘਰ ਬਣਾਉਣ ਲਈ ਉਚੇਚਾ ਪ੍ਰੇਰਿਤ ਕਰਦੇ ਸਨ। ਸਾਡੇ ਪਿੰਡ ਦੀ ਸੰਗਤ ਨੇ ਸੰਤਾਂ ਦੀ ਤਜਵੀਜ਼ ਉੱਤੇ ਫੌਰੀ ਫੁੱਲ ਚਾੜ੍ਹਨ ਦੀ ਰਜ਼ਾਮੰਦੀ ਪ੍ਰਗਟਾਈ ਅਤੇ ਸੰਤ ਜੀ ਨੂੰ ਸ਼ਰਧਾ ਤੇ ਸਤਿਕਾਰ ਸਹਿਤ ਬੇਨਤੀ ਕੀਤੀ ਕਿ ਉਹ ਆਪ ਹੀ ਗੁਰੂ ਘਰ ਲਈ ਢੁਕਵੀਂ ਜਗ੍ਹਾ ਦੀ ਚੋਣ ਕਰਕੇ ਸੰਗਤ ਨੂੰ ਇਸ ਪਵਿੱਤਰ ਕਾਰਜ ਨੇਪਰੇ ਚਾੜ੍ਹਨ ਲਈ ਅਸ਼ੀਰਵਾਦ ਦੇਣ। ਸੰਤਾਂ ਨੇ ਪਿੰਡ ਦੇ ਬਾਹਰਲੇ ਬੰਨੇ ਇੱਕ ਝਿੜੀ ਵਾਲੀ ਜਗ੍ਹਾ, ਜਿੱਥੇ ਪ੍ਰਚਲਿਤ ਦੰਤ ਕਥਾ ਮੁਤਾਬਕ ਕਿਸੇ ਸਮੇਂ ਇੱਕ ਸਾਧੂ ਮਹਾਤਮਾ ਨੇ ਲੰਮਾ ਚਿਰ ਭਜਨ ਬੰਦਗੀ ਕੀਤੀ ਸੀ, ਨੂੰ ਗੁਰੂ ਘਰ ਲਈ ਯੋਗ ਸਮਝਿਆ ਅਤੇ ਉਸੇ ਵੇਲੇ ਅਰਦਾਸ ਕਰਕੇ ਗੁਰੂ ਘਰ ਦੀ ਉਸਾਰੀ ਦਾ ਗੁਰਮਤਾ ਪਾਸ ਕਰ ਦਿੱਤਾ। ਸੋ ਇਸ ਤਰ੍ਹਾਂ ਗੁਰੂ ਘਰ ਤੇ ਜਥੇਬੰਦੀ ਦੀ ਉਸਾਰੀ ਦਾ ਕੰਮ ਨਾਲੋਂ ਨਾਲ ਸ਼ੁਰੂ ਹੋ ਗਿਆ।
ਮੇਰੇ ਦਾਦਾ ਜੀ ਨੇ ਦੋਨੋਂ ਧਰਮ ਕਾਰਜਾਂ ਵਿੱਚ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ। ਉਦੋਂ ਦਾਦਾ ਜੀ 30 ਵਰ੍ਹਿਆਂ ਦੇ ਸਨ। ਉਦੋਂ ਤੱਕ ਦਾਦਾ ਜੀ ਦੇ ਘਰ ਦੋ ਲੜਕੀਆਂ ਪੈਦਾ ਹੋ ਚੁੱਕੀਆਂ ਸਨ। ਦਾਦਾ ਜੀ ਨੇ ਸੰਤ ਬਾਬਾ ਅਤਰ Singh ਜੀ ਨੂੰ ਬੇਨਤੀ ਕੀਤੀ ਕਿ ਉਹ ਮੇਰੇ ਘਰ ਇੱਕ ਪੁੱਤਰ ਦੀ ਦਾਤ ਲਈ ਵਾਹਿਗੁਰੂ ਅੱਗੇ ਅਰਦਾਸ ਕਰਨ। ਦਾਦਾ ਜੀ ਖੁਦ ਦੋ ਭੈਣਾਂ ਦੇ ਇਕਲੌਤੇ ਭਾਈ ਸਨ। ਚਚੇਰਾ ਭਰਾ ਵੀ ਕੋਈ ਨਹੀਂ ਸੀ, ਪੰਜ ਚਚੇਰੀਆਂ ਭੈਣਾਂ ਹੀ ਸਨ। ਉਹ ਅਜੇ 13-14 ਸਾਲਾਂ ਦੇ ਹੀ ਸਨ ਜਦੋਂ ਉਹਨਾਂ ਦੇ ਸਿਰ ਤੋਂ ਬਾਪ ਦਾ ਸਾਇਆ ਵੀ ਉੱਠ ਗਿਆ ਸੀ। ਉਹਨਾਂ ਸਮਿਆਂ ਵਿੱਚ ਪੇਂਡੂ ਭਾਈਚਾਰੇ ਅੰਦਰ ਮਰਦਾਂ ਦੀ ਭਾਰੀ ਵੁੱਕਤ ਸਮਝੀ ਜਾਂਦੀ ਸੀ। ਸ਼ਾਇਦ ਇਸ ਵਜ੍ਹਾ ਕਰਕੇ ਦਾਦਾ ਜੀ ਦੇ ਮਨ ਅੰਦਰ ਪੁੱਤਰ ਦੀ ਪੈਦਾ ਹੋ ਗਈ ਸੀ। 3 ਸਾਲਾਂ ਬਾਅਦ ਦਾਦਾ ਜੀ ਦੀ ਇਹ ਮੁਰਾਦ ਪੂਰੀ ਹੋ ਗਈ। 27 ਅਪ੍ਰੈਲ 1923 ਨੂੰ ਮੇਰੇ ਪਿਤਾ ਜੀ ਇਸ ਸੰਸਾਰ ਵਿੱਚ ਆਏ। ਉਦੋਂ ਤੱਕ ਦਾਦਾ ਜੀ ਪੰਥਕ ਸਰਗਰਮੀਆਂ ਵਿੱਚ ਪੂਰੀ ਤਰ੍ਹਾਂ ਮਸ਼ਰੂਫ ਹੋ ਚੁੱਕੇ ਸਨ। ਜੈਤੋ ਦੇ ਮੋਰਚੇ 1925 ਈਸਵੀ ਦੌਰਾਨ ਜੈਤੋ ਵਿਖੇ ਜਾ ਕੇ ਗ੍ਰਿਫਤਾਰੀਆਂ ਦੇਣ ਲਈ ਚੱਲਿਆ 500 ਸਿੰਘਾਂ ਦਾ ਇੱਕ ਜਥਾ ਪਿੰਡ ਮੰਡੀ kalan ਵਿੱਚੋਂ ਗੁਜ਼ਰਿਆ ਤਾਂ ਪਿੰਡ ਦੀ ਸੰਗਤ ਨੇ ਪਿਆਰ ਤੇ ਸ਼ਰਧਾ ਨਾਲ ਇਸ ਸ਼ਹੀਦੀ ਜਥੇ ਨੂੰ ਲੰਗਰ ਛਕਾਇਆ। ਇਸ ਦੋਸ਼ ਤਹਿਤ ਮੇਰੇ ਦਾਦਾ ਜੀ ਦੇ ਗ੍ਰਿਫਤਾਰੀ ਵਾਰੰਟ ਜਾਰੀ ਹੋ ਗਏ। ਦਾਦਾ ਜੀ ਮਫਰੂਰ ਹੋ ਗਏ ਅਤੇ ਕੌਮੀ ਸੇਵਾ ਦੇ ਕਾਰਜ ਵਿੱਚ ਜੁਟ ਗਏ। ਜਿੰਨਾ ਚਿਰ ਮੋਰਚਾ ਚੱਲਿਆ, ਉਹ ਘਰੋਂ ਬਾਹਰ ਹੀ ਰਹੇ। ਉਸੇ ਵੇਲੇ ਉਹ ਪਰਜਾ ਮੰਡਲ ਲਹਿਰ ਵਿੱਚ ਸਰਗਰਮ ਹੋ ਗਏ। ਉਹਨਾਂ ਨੇ ਪਿੰਡ-ਪਿੰਡ ਜਾ ਕੇ ਕਿਸਾਨ ਸਭਾ ਦੀ ਭਰਤੀ ਕਰਨੀ। ਉਹ ਅਕਸਰ ਹੀ ਮੇਰੇ ਪਿਤਾ ਜੀ ਨੂੰ ਵੀ ਆਪਣੇ ਨਾਲ ਲੈ ਜਾਂਦੇ ਸਨ। ਪਰਜਾ ਮੰਡਲ ਲਹਿਰ ਦੇ ਮਫਰੂਰ ਆਗੂ ਹੀਰਾ Singh ਭੱਠਲ, ਹਰਦਿੱਤ Singh ਭੱਠਲ ਤੇ ਹੋਰ ਆਮ ਹੀ ਦਾਦਾ ਜੀ ਕੋਲ ਆਉਂਦੇ ਜਾਂਦੇ ਰਹਿੰਦੇ ਸਨ। ਜ਼ਿਆਦਾਤਰ ਮੁਲਾਕਾਤਾਂ ਖੇਤਾਂ ਵਿੱਚ ਹੀ ਹੁੰਦੀਆਂ ਸਨ। ਦਾਦਾ ਜੀ ਦੀ ਆਦਤ ਸੀ ਕਿ ਉਹ ਮੇਰੇ ਪਿਤਾ ਜੀ ਨੂੰ ਗੋਦੀ ਚੁੱਕ ਕੇ ਆਪਣੇ ਨਾਲ ਹੀ ਖੇਤਾਂ ਵਿੱਚ ਲੈ ਜਾਂਦੇ ਸਨ। ਉਹ ਆਪਣਾ ਖੇਤੀ ਦਾ ਕੰਮ ਧੰਦਾ ਕਰੀ ਜਾਂਦੇ ਤੇ ਪਿਤਾ ਜੀ ਆਪਣੀਆਂ ਖੇਡਾਂ ਖੇਡੀ ਜਾਂਦੇ। ਪਿਤਾ ਜੀ ਨੂੰ ਯਾਦ ਹੈ ਕਿ ਦਾਦਾ ਜੀ ਨੂੰ ਮਿਲਣ ਆਏ ਮਫਰੂਰ ਘੁਲਾਟੀਏ ਉਹਨਾਂ ਨਾਲ ਲਾਡ ਪਿਆਰ ਕਰਨ ਲੱਗ ਪੈਂਦੇ ਅਤੇ ਬੁੱਕਲ ਵਿੱਚ ਲੈ ਕੇ ਵੱਡਾ ਹੋ ਕੇ ਸੂਰਮਾ ਪੁੱਤ ਬਣਨ ਦੀ ਮੱਤ ਸਿੱਖ ਤੇ ਅਸੀਸਾਂ ਦਿਆ ਕਰਦੇ ਸਨ। ਸੋ ਇਸ ਤਰ੍ਹਾਂ ਪਿਤਾ ਜੀ ਨੂੰ ਬਚਪਨ ਵਿੱਚ ਹੀ ਸਿਆਸਤ ਤੇ ਸੰਘਰਸ਼ ਦੀ ਜਾਗ ਲੱਗ ਗਈ ਸੀ। ਇਸ ਕਰਕੇ ਸੁਰਤ ਸੰਭਾਲਦਿਆਂ ਹੀ ਉਹ ਕੌਮੀ ਸੰਘਰਸ਼ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਲੱਗ ਪਏ ਸਨ। ਗੁਰਮਤਿ ਚੇਤਨਾ ਤੇ ਰਾਜਸੀ ਸੋਝੀ ਦੇ ਨਾਲ ਹੀ ਪਿਤਾ ਜੀ ਨੂੰ ਬਾਲ ਅਵਸਥਾ ਵਿੱਚ ਹੀ ਸੰਗੀਤ ਤੇ ਕੀਰਤਨ ਨਾਲ ਗੂੜ੍ਹਾ ਲਗਾਓ ਪੈਦਾ ਹੋ ਗਿਆ ਸੀ। ਉਹਨਾਂ ਨੇ ਬਹੁਤ ਛੋਟੀ ਉਮਰ ਵਿੱਚ ਹੀ ਹਾਰਮੋਨੀਅਮ ਵਜਾਉਣਾ ਸਿੱਖ ਲਿਆ ਸੀ ਅਤੇ ਪਿੰਡ ਵਿੱਚ ਗੁਰਪੁਰਬ ਤੇ ਅਖੰਡ ਪਾਠ ਦੇ ਭੋਗ ਦੇ ਮੌਕਿਆਂ ਤੇ ਕੀਰਤਨ ਕਰਨਾ ਆਰੰਭ ਕਰ ਦਿੱਤਾ ਸੀ। ਘਰ ਵਿੱਚ ਵੀ ਉਹ ਤਕਰੀਬਨ ਨੇਮ ਨਾਲ ਹੀ ਸ਼ਬਦ ਕੀਰਤਨ ਕਰਦੇ ਸਨ। ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਕੋਲ ਬਿਠਾ ਕੇ ਸ਼ਬਦ ਗਾਇਨ ਕਰਨ ਦਾ ਅਭਿਆਸ ਕਰਾਉਂਦੇ। ਉਹ ਅਕਸਰ ਹੀ ਰਾਤ ਪਏ ਸਾਰੇ ਪਰਿਵਾਰ ਨੂੰ ਬਿਠਾ ਕੇ ਪੁਰਾਤਨ ਸਿੱਖ ਗ੍ਰੰਥਾਂ ਵਿੱਚੋਂ ਸਾਖੀਆਂ ਸੁਣਾਇਆ ਕਰਦੇ ਸਨ। ਮੈਂ ਉਦੋਂ ਬਹੁਤ ਛੋਟਾ ਸੀ, ਪਰ ਫਿਰ ਵੀ ਮੈਨੂੰ ਥੋੜ੍ਹਾ-ਥੋੜ੍ਹਾ ਯਾਦ ਹੈ ਕਿ ਦਸਮ ਪਾਤਸ਼ਾਹ ਅਤੇ ਉਹਨਾਂ ਦੇ ਸਿੰਘਾਂ ਦੀ ਬਹਾਦਰੀ ਤੇ ਪਰ ਸੁਆਰਥ ਦੇ ਕਿੱਸੇ ਮੈਨੂੰ ਖਾਸ ਤੌਰ 'ਤੇ ਬਹੁਤ ਪ੍ਰਭਾਵਿਤ ਕਰਦੇ ਸਨ। 1955 ਵਿੱਚ ਜਦ ਪਿਤਾ ਜੀ ਨੇ ਸਾਡੇ ਜੱਦੀ ਘਰ ਦੇ ਨਾਲ ਲੱਗਵੀਂ ਬੇਆਬਾਦ ਪਈ ਜਗ੍ਹਾ ਮੁੱਲ ਲੈ ਕੇ ਨਵਾਂ ਘਰ ਉਸਾਰਿਆ, ਤਾਂ ਤੀਜੀ ਮੰਜ਼ਲ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਲਈ ਉਚੇਚਾ ਪ੍ਰਕਾਸ਼ ਅਸਥਾਨ ਬਣਾਇਆ ਗਿਆ। ਮਰਿਆਦਾ ਅਨੁਸਾਰ ਹਰ ਰੋਜ਼ ਸਵੇਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਅਤੇ ਆਥਣ ਵੇਲੇ ਸੁੱਖ ਆਸਣ ਕਰਵਾਇਆ ਜਾਂਦਾ। ਹਰ ਸੰਗਰਾਂਦ ਉੱਤੇ ਸਹਿਜ ਪਾਠ ਦੇ ਭੋਗ ਪਾਏ ਜਾਂਦੇ ਅਤੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ। ਅਸੀਂ ਸਾਰੇ ਭੈਣ ਭਰਾ ਬੜੇ ਉਮਾਹ ਨਾਲ ਸੰਗਰਾਂਦ ਦੀ ਉਡੀਕ ਕਰਦੇ ਅਤੇ ਸ਼ਰਧਾ ਭਾਵਨਾ ਨਾਲ ਕੀਰਤਨ ਸਰਵਣ ਕਰਿਆ ਕਰਦੇ ਸੀ। ਇਸ ਧਾਰਮਿਕ ਮਾਹੌਲ ਦਾ ਘਰ ਦੀ ਸਦਾਚਾਰਕ ਮਰਿਆਦਾ ਉੱਤੇ ਗੂੜ੍ਹਾ ਅਸਰ ਪਿਆ। ਘਰ ਵਿੱਚ ਦੋ ਗੱਲਾਂ ਹੀ ਪੂਰਨ ਮਨਾਹੀ ਸੀ। ਇੱਕ ਹਰ ਕਿਸਮ ਦਾ ਨਸ਼ਾ, ਦੂਜਾ ਗਾਲਾਂ। ਘਰ ਦੇ ਮੁੱਖ ਦੁਆਰ ਉੱਤੇ ਇਹ ਉਚੇਚੀ ਹਦਾਇਤ ਲਿਖੀ ਹੋਈ ਸੀ ਕਿ ਇਸ ਘਰ ਅੰਦਰ ਤੰਬਾਕੂ ਲੈ ਕੇ ਆਉਣਾ ਸਖਤ ਮਨ੍ਹਾ ਹੈ। ਇਹ ਮਨਾਹੀ ਦਾਦਾ ਜੀ ਨੇ 1928 ਈਸਵੀ ਵਿੱਚ ਨਵਾਂ ਘਰ ਉਸਾਰਨ ਮੌਕੇ ਲਿਖਵਾਈ ਸੀ। ਫੁੱਟਨੋਟ: ਇਸ ਮਨਾਹੀ ਦੀ ਸਭ ਤੋਂ ਪਹਿਲੀ ਤੇ ਇੱਕੋ ਇੱਕ ਉਲੰਘਣਾ ਮੇਰੀ ਬਦੌਲਤ ਹੋਈ ਸੀ, ਜਦੋਂ 1969 ਈਸਵੀ ਵਿੱਚ ਮੇਰੇ ਕਾਮਰੇਡ ਮੁਰਸ਼ਿਦਾਂ ਨੇ 1969 ਈਸਵੀ ਦੇ ਸਿਆਲਾਂ ਦੀ ਇੱਕ ਰਾਤ ਸਾਡੇ ਚੁਬਾਰੇ ਵਿੱਚ ਮੀਟਿੰਗ ਕਰਦਿਆਂ ਸਿਗਰਟਾਂ ਪੀ ਪੀ ਕੇ ਚੁਬਾਰੇ ਨੂੰ ਧੂੰਆਂ ਧਾਰ ਕਰ ਦਿੱਤਾ ਸੀ। ਕਾਮਰੇਡਾਂ ਦੇ ਇਸ ਸਿਗਰਟ ਸੱਭਿਆਚਾਰ ਦਾ ਵੇਰਵਾ ਅੱਗੇ ਚੱਲ ਕੇ ਕੀਤਾ ਜਾਵੇਗਾ। ਮੈਂ ਆਪਣੀ ਸੁਰਤ ਅੰਦਰ ਘਰ ਵਿੱਚ ਕਦੇ ਸ਼ਰਾਬ ਵਰਤਦੀ ਨਹੀਂ ਦੇਖੀ। ਇੱਥੋਂ ਤੱਕ ਕਿ ਕਿਸੇ ਰਿਸ਼ਤੇਦਾਰ ਜਾਂ ਸਨੇਹੀ ਨੂੰ ਵੀ ਸਾਡੇ ਘਰ ਵਿੱਚ ਸ਼ਰਾਬ ਪੀਂਦੇ ਨਹੀਂ ਦੇਖਿਆ। ਕੋਈ ਬਾਹਰੋਂ ਸ਼ਰਾਬ ਪੀ ਕੇ ਘਰ ਵਿੱਚ ਵੀ ਦਾਖਲ ਨਹੀਂ ਹੋ ਸਕਦਾ ਸੀ। ਇਸ ਤਰ੍ਹਾਂ ਘਰ ਦੇ ਕਿਸੇ ਜੀਅ ਦੇ ਮੂੰਹੋਂ ਕਦੇ ਗਾਲ ਨਹੀਂ ਸੁਣੀ। ਘਰ ਵਿੱਚ ਕੰਮ ਕਰਨ ਵਾਲੇ ਸੀਰੀਆਂ, ਪਾਲੀਆਂ ਤੇ ਦਿਹਾੜੀਆਂ ਆਦਿ ਉੱਤੇ ਵੀ ਇਹ ਜ਼ਾਬਤਾ ਪੂਰੀ ਤਰ੍ਹਾਂ ਕਰੜਾਈ ਨਾਲ ਲਾਗੂ ਹੁੰਦਾ ਰਿਹਾ। ਬਾਅਦ ਵਿੱਚ ਰੂਪੋਸ਼ ਜੀਵਨ ਦੌਰਾਨ ਮੇਰਾ ਅਨੇਕਾਂ ਕਿਸਮਾਂ ਦੇ ਲੋਕਾਂ ਨਾਲ ਵਾਹ ਪਿਆ ਅਤੇ ਅਨੇਕਾਂ ਕਿਸਮਾਂ ਦੇ ਪਰਿਵਾਰਾਂ ਵਿੱਚ ਆਉਣਾ ਜਾਣਾ ਪਿਆ।
ਮੈਂ ਦੇਖਿਆ ਹੈ ਕਿ ਜਿਹੜੇ ਘਰ ਅੰਦਰ ਨਸ਼ੇ ਵਰਤਦੇ ਹਨ ਅਤੇ ਗਾਲ ਮੰਦਾ ਹੁੰਦਾ ਹੈ, ਉੱਥੇ ਚੰਗਾ ਸਦਾਚਾਰ ਪ੍ਰਫੁੱਲਤ ਨਹੀਂ ਹੋ ਸਕਦਾ। ਤਜਰਬੇ 'ਚੋਂ ਮੈਂ ਇਹ ਗੱਲ ਮਹਿਸੂਸ ਕੀਤੀ ਹੈ ਕਿ ਜਿਹੜੇ ਵਿਅਕਤੀ ਦੀ ਜ਼ੁਬਾਨ ਗੰਦੀ ਹੈ, ਉਹਦੀ ਆਤਮਾ ਚੰਗੀ ਨਹੀਂ ਹੋ ਸਕਦੀ। ਜਿਹੜੇ ਪਰਿਵਾਰਾਂ ਵਿੱਚ ਹਰ ਵੇਲੇ ਗਾਲ ਮੰਦਾ ਚੱਲਦਾ ਰਹਿੰਦਾ ਹੈ, ਉਸ ਘਰ ਵਿੱਚ ਔਰਤ ਦਾ ਸਨਮਾਨ ਨਹੀਂ ਹੋ ਸਕਦਾ। ਅਜਿਹੇ ਘਰ ਨੂੰ ਘਰ ਕਹਿਣਾ ਠੀਕ ਨਹੀਂ, ਉਹ ਪ੍ਰੇਤਵਾੜਾ ਹੁੰਦਾ ਹੈ। ਅਜਿਹੇ ਘਰ ਵਿੱਚ ਆਤਮਿਕ ਆਨੰਦ ਤੇ ਸੁੱਖ ਸ਼ਾਂਤੀ ਨਹੀਂ ਹੋ ਸਕਦੀ। ਇਹਨਾਂ ਦੋ ਮਨਾਹੀਆਂ ਤੋਂ ਇਲਾਵਾ ਇੱਕ ਖਾਸ ਕਿਸਮ ਦੇ ਸਦਾਚਾਰ ਦੀ ਸਿੱਖਿਆ ਬਚਪਨ ਵਿੱਚ ਹੀ ਨਸੀਬ ਹੋ ਗਈ ਸੀ। ਬਚਪਨ ਵਿੱਚ ਛੋਟੇ-ਮੋਟੇ ਝੂਠ ਬਦਲੇ ਕਈ ਵਾਰ ਕੁਟਾਪਾ ਸਹਿਣਾ ਪਿਆ। ਗਰੀਬਾਂ ਨਾਲ ਹਮਦਰਦੀ ਅਤੇ ਦੀਨ ਦੁਖੀ ਦੀ ਮਦਦ ਕਰਨ ਦੀ ਸਿੱਖਿਆ ਬਚਪਨ ਵਿੱਚ ਹੀ ਗ੍ਰਹਿਣ ਕਰ ਲਈ ਸੀ। ਇਸ ਬਾਰੇ ਮੁੱਢਲੇ ਬਚਪਨ ਦੀ ਇੱਕ ਘਟਨਾ ਮੈਨੂੰ ਅਜੇ ਤੱਕ ਯਾਦ ਹੈ। ਸਾਡੇ ਗੁਆਂਢੀ ਪਿੰਡ ਖੋਖਰ ਨੂੰ ਜਾਣ ਵਾਲਾ ਰਸਤਾ ਸਾਡੇ ਖੇਤਾਂ ਵਿੱਚੋਂ ਦੀ ਲੰਘਦਾ ਸੀ। ਸਾਡੇ ਪਿਤਾ ਜੀ ਨੇ ਪਹਿਲੀ ਉਮਰੇ ਖੇਤਾਂ ਵਿੱਚ ਇੱਕ ਕੱਚਾ ਕੋਠਾ ਪਾਇਆ ਹੋਇਆ ਸੀ। ਉਸ ਨੂੰ ਧੁੱਪ ਮੀਂਹ ਤੋਂ ਬਚਾਉਣ ਲਈ ਚਾਰੋਂ ਤਰਫ ਵਰਾਂਡੇ ਛੱਤੇ ਹੋਏ ਸਨ। ਇਸ ਕਰਕੇ ਜੇਠ ਹਾੜ ਦੇ ਮਹੀਨੇ ਵੀ ਕੱਚੇ ਕੋਠੇ ਅੰਦਰ ਠੰਡ ਵਰਤੀ ਰਹਿੰਦੀ ਸੀ। ਆਂਢੀ ਗੁਆਂਢੀ ਗਰਮੀ ਤੋਂ ਬਚਣ ਲਈ ਉੱਥੇ ਦੁਪਹਿਰਾ ਕੱਟਣ ਆ ਜਾਂਦੇ ਸਨ। ਇਸ ਤਰ੍ਹਾਂ ਹੀ ਇੱਕ ਦਿਨ ਕੁਝ ਜਣੇ ਕੋਠੇ ਵਿੱਚ ਬੈਠੇ ਤਾਸ਼ ਖੇਡ ਰਹੇ ਸਨ। ਤਾਸ਼ ਵਾਲੀ ਟੋਲੀ ਦਾ ਇੱਕ ਮੋਹਰੀ ਅਨਪੜ੍ਹ ਉਮਰ ਦਾ ਛੜਾ ਛਾਂਟ ਬੰਦਾ ਸੀ, ਜਿਸ ਦੀ ਸਾਡੇ ਇੱਕ ਸਕੇ ਪਰਿਵਾਰ ਨਾਲ ਦੂਰ ਨੇੜੇ ਦੀ ਰਿਸ਼ਤੇਦਾਰੀ ਸੀ ਅਤੇ ਉਹ ਅਕਸਰ ਹੀ ਕਈ-ਕਈ ਮਹੀਨੇ ਉਹਨਾਂ ਕੋਲ ਆ ਕੇ ਠਹਿਰ ਜਾਂਦਾ ਸੀ ਤੇ ਉਹਨਾਂ ਦਾ ਡੰਗਰ ਮਾਲ ਚਾਰ ਲਿਆਉਂਦਾ ਸੀ। ਉਹ ਝਾੜੋਂ ਪਿੰਡ ਤੋਂ ਸੀ। ਮੈਨੂੰ ਯਾਦ ਹੈ, ਅਸੀਂ ਉਸ ਨੂੰ ਝਾੜੋਂ ਵਾਲਾ ਬਾਬਾ ਕਹਿੰਦੇ ਹੁੰਦੇ ਸੀ। ਉਦੋਂ ਮੈਂ ਮੁਸ਼ਕਲ ਨਾਲ 5-6 ਸਾਲਾਂ ਦਾ ਹੋਵਾਂਗਾ। ਮੈਥੋਂ ਵੱਡੇ ਮੇਰੇ ਦੋ ਭਾਈ ਵੀ ਉੱਥੇ ਹੀ ਮੌਜੂਦ ਸਨ। ਉਹਨਾਂ ਦੀਆਂ ਉਮਰਾਂ ਵੀ ਛੋਟੀਆਂ ਹੀ ਸਨ। ਅਸੀਂ ਸਾਰੇ ਨਿਆਣੇ ਤਾਸ਼ ਦੀ ਖੇਡ ਦੇਖਣ ਦਾ ਆਨੰਦ ਮਾਣ ਰਹੇ ਸਾਂ। ਭਾਵੇਂ ਕਿ ਪਰਿਵਾਰ ਦੀ ਸਦਾਚਾਰਕ ਮਰਯਾਦਾ ਦੇ ਮੁਤਾਬਕ ਤਾਸ਼ ਖੇਡਣਾ ਜਾਂ ਖੇਡਣ ਵਾਲਿਆਂ ਦੇ ਲਾਗੇ ਬੈਠਣਾ ਵਰਜਿਤ ਸੀ, ਪਰ ਬਚਪਨ ਵਿੱਚ ਮਨ ਬਹੁਤ ਅਮੋੜ ਹੁੰਦਾ ਹੈ। ਇਸ ਕਰਕੇ ਖਤਰਾ ਮੁੱਲ ਲੈ ਕੇ ਵੀ ਜ਼ਾਬਤੇ ਦੀ ਆਮ ਹੀ ਉਲੰਘਣਾ ਹੋ ਜਾਂਦੀ ਸੀ। ਪਰ ਉਸ ਦਿਨ ਜੋ ਹੋਇਆ, ਉਸ ਨਾਲ ਨਾ ਸਿਰਫ ਸਾਡੀ ਇਹ ਚੋਰੀ ਫੜੀ ਗਈ ਸੀ, ਸਗੋਂ ਅਸੀਂ ਅਣਜਾਣੇ ਵਿੱਚ ਹੀ ਇਸ ਨਾਲੋਂ ਕਿਤੇ ਜ਼ਿਆਦਾ ਗੰਭੀਰ ਦੋਸ਼ ਵਿੱਚ ਭਾਗੀਦਾਰ ਬਣ ਗਏ ਸਾਂ। ਉਸ ਵੇਲੇ ਖੋਖਰ ਪਿੰਡ ਬੇਹੱਦ ਪਛੜਿਆ ਹੋਇਆ ਸੀ। ਪਿੰਡ ਅੰਦਰ ਆਟਾ ਪੀਹਣ ਵਾਲੀ ਮਸ਼ੀਨ, ਇੰਜਣ ਨਾਲ ਚੱਲਣ ਵਾਲੀ ਚੱਕੀ ਕੋਈ ਨਹੀਂ ਸੀ। ਇਸ ਕਰਕੇ ਉੱਥੋਂ ਦੇ ਲੋਕਾਂ ਨੂੰ ਆਟਾ ਪਿਹਾਉਣ ਲਈ ਸਾਡੇ ਪਿੰਡ ਆਉਣਾ ਪੈਂਦਾ ਸੀ।
ਗਰੀਬ ਕਿਸਾਨ ਤੇ ਦਲਿਤ ਪਰਿਵਾਰਾਂ ਦੇ ਲੋਕ ਸਿਰਾਂ ਉੱਤੇ ਬੋਰੀਆਂ ਚੁੱਕੀ ਪੈਦਲ ਆਟਾ ਪਿਹਾਉਣ ਆਉਂਦੇ ਸਨ। ਦਮ ਲੈਣ ਲਈ ਉਹ ਅਕਸਰ ਹੀ ਸਾਡੇ ਖੇਤ ਵਿੱਚ ਆ ਰੁਕਦੇ ਸਨ ਅਤੇ ਵਰਾਂਡੇ ਵਿੱਚ ਬੈਠ ਕੇ ਥੋੜ੍ਹਾ ਚਿਰ ਸਾਹ ਲੈ ਕੇ ਫਿਰ ਚੱਲ ਪੈਂਦੇ ਸਨ। ਉਸ ਦਿਨ ਲੋਹੜੇ ਦੀ ਗਰਮੀ ਸੀ ਅਤੇ ਇਸੇ ਤਰ੍ਹਾਂ ਹੀ ਖੋਖਰ ਪਿੰਡ ਦੀਆਂ ਅਤੀ ਗਰੀਬ ਔਰਤਾਂ ਦੀ ਇੱਕ ਟੋਲੀ ਸਾਡੇ ਵਰਾਂਡੇ ਵਿੱਚ ਦਮ ਲੈਣ ਲਈ ਆ ਕੇ ਬੈਠ ਗਈ। ਕੋਠੇ ਅੰਦਰ ਤਾਸ਼ ਦੀ ਬਾਜ਼ੀ ਚੱਲ ਰਹੀ ਸੀ, ਜਦੋਂ ਇੱਕ ਬਜ਼ੁਰਗ ਔਰਤ ਰੋਣ ਹਾਕੀ ਹੋਈ ਨਿਆਣਿਆਂ ਵਾਂਗ ਕੋਠੇ ਅੰਦਰ ਦਾਖਲ ਹੋਈ ਅਤੇ ਦੋਨੋਂ ਹੱਥ ਜੋੜ ਕੇ ਟੋਲੀ ਦੇ ਮੋਹਰੀ ਬਾਬੇ ਅੱਗੇ ਫਰਿਆਦ ਕੀਤੀ ਕਿ ਉਹਨਾਂ ਵਿੱਚੋਂ ਇੱਕ ਔਰਤ ਨੂੰ ਅਚਨਚੇਤ ਹੀ ਜਣੇਪੇ ਦੀਆਂ ਪੀੜਾਂ ਉੱਠ ਖੜ੍ਹੀਆਂ ਹਨ, ਇਸ ਕਰਕੇ ਉਹਨਾਂ ਨੂੰ ਜੇਕਰ ਅੰਦਰ ਵਾਲਾ ਕਮਰਾ ਦੇ ਦਿੱਤਾ ਜਾਵੇ ਤਾਂ ਬਹੁਤ ਮਿਹਰਬਾਨੀ ਹੋਵੇਗੀ। ਅਸੀਂ ਤਾਂ ਨਿਆਣੇ ਸਾਂ, ਸਾਨੂੰ ਤਾਂ ਉਦੋਂ ਅਜੇ ਇਹਨਾਂ ਗੱਲਾਂ ਦੀ ਕੋਈ ਸੋਝੀ ਨਹੀਂ ਸੀ, ਪਰ ਬਾਬੇ ਨੇ ਉਸ ਗਰੀਬ ਔਰਤ ਦੀ ਫਰਿਆਦ ਬੇਰੁਖੀ ਨਾਲ ਠੁਕਰਾ ਦਿੱਤੀ ਅਤੇ ਸਭ ਕਾਸੇ ਤੋਂ ਬੇਪਰਵਾਹ ਹੋ ਕੇ ਉਸੇ ਤਰ੍ਹਾਂ ਤਾਸ਼ ਖੇਡਣੀ ਜਾਰੀ ਰੱਖੀ। ਵਿਚਾਰੀ ਔਰਤ ਮਾਯੂਸ ਹੋ ਕੇ ਵਾਪਸ ਮੁੜ ਗਈ। ਥੋੜ੍ਹੇ ਚਿਰ ਬਾਅਦ ਹੀ ਸਾਨੂੰ ਨਵ ਜਨਮੇ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਵਰਾਂਡੇ ਵਿੱਚ ਪਸ਼ੂਆਂ ਨੂੰ ਕੱਖ ਕੰਡਾ ਪਾਉਣ ਲਈ ਖੁਰਲੀ ਬਣੀ ਹੋਈ ਸੀ। ਬਦਨਸੀਬ ਗਰੀਬ ਔਰਤ ਨੂੰ ਉਸ ਖੁਰਲੀ ਵਿੱਚ ਹੀ ਬੱਚੇ ਨੂੰ ਜਨਮ ਦੇਣ ਲਈ ਮਜਬੂਰ ਹੋਣਾ ਪਿਆ ਸੀ। ਬਾਹਰ ਲੂਹ ਸੁੱਟਣ ਵਾਲੀ ਗਰਮੀ ਪੈ ਰਹੀ ਸੀ, ਜਿਸ ਨੇ ਵਰਾਂਡੇ ਨੂੰ ਪੂਰੀ ਤਰ੍ਹਾਂ ਤਪਾ ਰੱਖਿਆ ਸੀ। ਅੰਦਰ ਠੰਡੀ ਜਗ੍ਹਾ ਵਿੱਚ ਤਾਸ਼ ਖੇਡ ਰਹੇ ਰੱਬ ਦੇ ਕਿਸੇ ਵੀ ਬੰਦੇ ਦੇ ਦਿਲ ਅੰਦਰ ਉਸ ਗਰੀਬ ਪ੍ਰਤੀ ਤਰਸ ਤੇ ਦਇਆ ਨਹੀਂ ਜਾਗੀ ਸੀ। ਦਿਨ ਢਲੇ ਅਸੀਂ ਘਰੇ ਆ ਗਏ ਅਤੇ ਇਸ ਘਟਨਾ ਦਾ ਮਨ ਉੱਤੇ ਜੋ ਥੋੜ੍ਹਾ ਬਹੁਤਾ ਅਸਰ ਸੀ, ਉਹ ਵੀ ਜਾਂਦਾ ਰਿਹਾ ਸੀ। ਰਾਤ ਨੂੰ ਅਸੀਂ ਵੇਲੇ ਸਿਰ ਰੋਟੀ ਪਾਣੀ ਛਕ ਕੇ ਆਪੋ ਆਪਣੇ ਬਿਸਤਰੇ ਵਿੱਚ ਲੇਟੇ ਹੋਏ ਸਾਂ, ਜਦੋਂ ਪਿਤਾ ਜੀ ਦੀ ਆਵਾਜ਼ ਕੰਨੀਂ ਪਈ। ਪਿਤਾ ਜੀ ਦੀ ਆਮਦ ਹਮੇਸ਼ਾ ਹੀ ਸਾਡੇ ਦਿਲਾਂ ਅੰਦਰ ਸਹਿਮ ਪੈਦਾ ਕਰ ਦਿੰਦੀ ਸੀ। ਉਹਨਾਂ ਦਾ ਸੁਭਾਅ ਸਖਤ ਤੇ ਗੁੱਸੇਖੋਰ ਹੋਣ ਕਰਕੇ ਸਾਡੇ ਸਿਰਾਂ ਉੱਤੇ ਹਮੇਸ਼ਾ ਹੀ ਖਤਰੇ ਦੀ ਤਲਵਾਰ ਲਟਕਦੀ ਰਹਿੰਦੀ ਸੀ ਕਿ ਪਤਾ ਨਹੀਂ ਕਦੋਂ ਅਣਜਾਣੇ ਵਿੱਚ ਹੀ ਕੋਈ ਗਲਤੀ ਹੋ ਜਾਵੇ ਅਤੇ ਕੁਟਾਪਾ ਸ਼ੁਰੂ ਹੋ ਜਾਵੇ। ਉਸ ਦਿਨ ਤਾਂ ਉਹਨਾਂ ਆਉਂਦਿਆਂ ਹੀ ਸਾਨੂੰ ਤਾੜ ਕੇ ਬਿਸਤਰੇ ਵਿੱਚੋਂ ਉੱਠ ਕੇ ਖੜ੍ਹੇ ਹੋਣ ਦੀ ਹਦਾਇਤ ਕਰ ਦਿੱਤੀ ਸੀ। ਡਰ ਨਾਲ ਸਾਡੇ ਸਾਹ ਸੂਤੇ ਗਏ ਸਨ। ਦਿਨ ਵਾਲੀ ਘਟਨਾ ਦਾ ਸਾਨੂੰ ਕੋਈ ਚਿੱਤ ਚੇਤਾ ਨਹੀਂ ਸੀ ਰਿਹਾ। ਨਾਲੇ ਨਿਆਣੀ ਮੱਤ ਕਰਕੇ ਸਾਨੂੰ ਤਾਂ ਉਦੋਂ ਇਹ ਵੀ ਪਤਾ ਨਹੀਂ ਸੀ ਕਿ ਸਾਡੇ ਕੋਲੋਂ ਕੋਈ ਖੁਨਾਮੀ ਹੋ ਗਈ ਸੀ।
ਹੋਇਆ ਇਹ ਸੀ ਕਿ ਸਾਡੇ ਘਰ ਆ ਜਾਣ ਤੋਂ ਬਾਅਦ ਜਦੋਂ ਕਿਤੇ ਪਿਤਾ ਜੀ ਖੇਤ ਪਹੁੰਚੇ ਤਾਂ ਉਹ ਗਰੀਬ ਔਰਤਾਂ ਅਜੇ ਉੱਥੇ ਹੀ ਸਨ ਅਤੇ ਉਹਨਾਂ ਨੇ ਪਿਤਾ ਜੀ ਨੂੰ ਰੋਂਦਿਆਂ ਸਾਰੀ ਵਿਥਿਆ ਸੁਣਾ ਦਿੱਤੀ ਸੀ। ਸੁਣਦਿਆਂ ਹੀ ਪਿਤਾ ਜੀ ਨੂੰ ਰੋਹ ਚੜ੍ਹ ਗਿਆ ਸੀ। ਉਦੋਂ ਤਾਂ ਉਹਨਾਂ ਨੂੰ ਕਿਸੇ ਜ਼ਰੂਰੀ ਕੰਮ ਲਈ ਕਿਤੇ ਹੋਰ ਜਾਣਾ ਪੈ ਗਿਆ ਸੀ, ਪਰ ਰਾਤ ਪਏ ਜਦੋਂ ਉਹ ਘਰ ਆਏ ਤਾਂ ਪੂਰੇ ਤਪੇ ਹੋਏ ਸਨ। ਉਹਨਾਂ ਨੇ ਸਾਨੂੰ ਕੜਕਵੇਂ ਅੰਦਾਜ਼ ਵਿੱਚ ਸਿਰਫ ਇੱਕੋ ਸਵਾਲ ਪੁੱਛਿਆ ਕਿ ਅਸੀਂ ਅੱਜ ਖੇਤ ਵਿੱਚ ਕੀ ਕਰਤੂਤ ਘੋਲ ਕੇ ਆਏ ਸਾਂ। ਸਾਨੂੰ ਕੋਈ ਜਵਾਬ ਨਹੀਂ ਔੜ ਰਿਹਾ ਸੀ। ਅਸੀਂ ਤਿੰਨੋਂ ਭਰਾ ਦੋਸ਼ੀਆਂ ਵਾਂਗੂ ਨੀਵੀਆਂ ਪਾਈ ਖੜ੍ਹੇ ਸੀ। ਸਾਡੀ ਮਾਂ, ਜੋ ਹਮੇਸ਼ਾ ਹੀ ਸਾਡੀ ਮਦਦ ਕਰਨਾ ਚਾਹੁੰਦੀ ਹੁੰਦੀ ਸੀ, ਨੇ ਪਿਤਾ ਜੀ ਨੂੰ ਪੁੱਛਿਆ ਕਿ ਪੂਰੀ ਗੱਲ ਤਾਂ ਦੱਸੋ, ਕੀ ਹੋਇਆ? ਪਿਤਾ ਜੀ ਨੇ ਚੰਦ ਕੁ ਫਿਕਰਿਆਂ ਵਿੱਚ ਸਾਰੀ ਗੱਲ ਸੁਣਾ ਦਿੱਤੀ। ਸਾਡੀ ਮਾਂ ਨੂੰ ਸਾਰੀ ਗੱਲ ਵਿੱਚੋਂ ਚੁਸਤ ਵਕੀਲ ਵਾਂਗੂ ਸਾਡੀ ਰੱਖਿਆ ਕਰਨ ਲਈ ਇੱਕ ਮਜ਼ਬੂਤ ਨੁਕਤਾ ਲੱਭ ਗਿਆ। ਉਸ ਨੇ ਕਿਹਾ, ਇਹਨਾਂ ਜਵਾਕਾਂ ਨੂੰ ਭਲਾ ਇਹਨਾਂ ਗੱਲਾਂ ਦੀ ਕੀ ਸੂਹ ਹੈ? ਜਾ ਕੇ ਉਸ ਝਾੜੂ ਵਾਲੇ ਬੁੜ੍ਹੇ ਨੂੰ ਪੁੱਛੋ, ਉਹ ਤਾਂ ਸਿਆਣਾ ਬਿਆਣਾ, ਕਸੂਰ ਤਾਂ ਸਾਰਾ ਉਹਦਾ ਹੈ। ਮਾਂ ਦਾ ਨੁਕਤਾ ਕਾਰਗਰ ਹੋ ਗਿਆ ਸੀ ਅਤੇ ਅਸੀਂ ਕੁੱਟ ਤੋਂ ਵਾਲ-ਵਾਲ ਬਚ ਗਏ ਸੀ। ਉਦੋਂ ਤਾਂ ਉਮਰ ਦਾ ਨਿਆਣਾ ਹੋਣ ਕਰਕੇ ਮੈਨੂੰ ਇਸ ਘਟਨਾ ਦੇ ਸਾਰੇ ਪਹਿਲੂ ਸਮਝ ਨਹੀਂ ਸਨ ਪਏ, ਪਰ ਇਹ ਘਟਨਾ ਮੇਰੇ ਅਚੇਤ ਮਨ ਵਿੱਚ ਸਥਾਈ ਰੂਪ ਵਿੱਚ ਟਿਕ ਗਈ ਸੀ। ਵੱਡੇ ਹੋ ਕੇ ਇਹ ਘਟਨਾ ਮੈਨੂੰ ਵਾਰ-ਵਾਰ ਯਾਦ ਆਉਂਦੀ ਤੇ ਪਰੇਸ਼ਾਨ ਕਰਦੀ ਰਹੀ। ਉਦੋਂ ਤਾਂ ਮੈਨੂੰ ਇਹ ਗੱਲ ਸਮਝ ਨਹੀਂ ਸੀ ਪਈ ਕਿ ਉਸ ਬਦਨਸੀਬ ਔਰਤ ਨੂੰ ਕਿਹੜੀ ਵਜ੍ਹਾ ਕਰਕੇ ਇੰਨੀ ਨਾਜ਼ੁਕ ਅਵਸਥਾ ਵਿੱਚ ਸਿਰ 'ਤੇ ਭਾਰੀ ਬੋਝ ਉਠਾ ਕੇ ਤਪਦੀ ਗਰਮੀ ਵਿੱਚ ਤੁਰਨ ਲਈ ਮਜਬੂਰ ਹੋਣਾ ਪਿਆ ਸੀ। ਨਾ ਮੈਨੂੰ ਉਦੋਂ ਝਾੜੂ ਵਾਲੇ ਬਾਬੇ ਦੀ ਬੇਰੁਖੀ ਤੇ ਪੱਥਰ ਦਿਲੀ ਦਾ ਰਾਜ਼ ਸਮਝ ਆਇਆ ਸੀ। ਉਮਰ ਦੇ ਤਜਰਬੇ ਨਾਲ ਜਦੋਂ ਅਕਲ ਵਿੱਚ ਵਾਧਾ ਹੋਇਆ ਤਾਂ ਗੁਰਬਤ ਦਾ ਸੰਤਾਪ ਅਤੇ ਇਨਸਾਨੀਅਤ ਤੇ ਹੈਵਾਨੀਅਤ ਵਿਚਲਾ ਫਰਕ ਸਮਝ ਆਉਣ ਲੱਗਾ। ਇਸ ਤਰ੍ਹਾਂ ਵੱਡੇ ਹੋ ਕੇ ਚੇਤੰਨ ਰੂਪ ਵਿੱਚ ਅਖਤਿਆਰ ਕੀਤੀ ਸੇਧ ਦੇ ਬੀਜ ਅੰਸ਼ ਬਚਪਨ ਵਿੱਚ ਹੀ ਟਿਕ ਗਏ ਸਨ। ਇਸੇ ਹੀ ਸੰਦਰਭ ਵਿੱਚ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਸਾਡੇ ਘਰ ਵਿੱਚ ਸੀਰੀਆਂ, ਪਾਲੀਆਂ ਜਾਂ ਦਿਹਾੜੀਆਂ ਨਾਲ ਕਦੇ ਮਾੜਾ ਵਰਤਾਓ ਨਹੀਂ ਸੀ ਹੋਇਆ। ਰੋਟੀ ਪਾਣੀ ਦੇ ਮਾਮਲੇ ਵਿੱਚ ਵੀ ਉਹਨਾਂ ਨਾਲ ਉਸ ਤਰ੍ਹਾਂ ਦੀ ਦਰਿਆਤ ਨਹੀਂ ਵਰਤੀ ਜਾਂਦੀ ਸੀ, ਜਿਹਦਾ ਕਿ ਉਦੋਂ ਆਮ ਰਿਵਾਜ ਸੀ। ਖੇਤਾਂ ਵਿੱਚ ਕੰਮ ਕਰਦਿਆਂ ਅਕਸਰ ਹੀ ਸੀਰੀਆਂ, ਪਾਲੀਆਂ ਦੇ ਹੱਥੋਂ ਰੋਟੀ ਮੰਗਵਾ ਲਈ ਜਾਂਦੀ ਸੀ। ਕੰਮ ਕਰਦਿਆਂ ਉਹਨਾਂ ਕੋਲੋਂ ਪਾਣੀ ਤਾਂ ਅਕਸਰ ਹੀ ਮੰਗਵਾ ਕੇ ਪੀ ਲਿਆ ਜਾਂਦਾ ਸੀ। ਹਾਲਾਂਕਿ ਉਹਨਾਂ ਸਮਿਆਂ ਵਿੱਚ ਛੂਆਛਾਤ ਦਾ ਪੂਰਾ ਜ਼ੋਰ ਸੀ, ਪਰ ਸਾਡੇ ਘਰ ਵਿੱਚ ਕਦੇ ਵੀ ਕਿਸੇ ਸੀਰੀ ਜਾਂ ਪਾਲੀ ਦਿਹਾੜੀਏ ਨੂੰ ਨਲਕੇ ਨੂੰ ਹੱਥ ਲਾਉਣ ਤੋਂ ਨਹੀਂ ਵਰਜਿਆ ਗਿਆ ਸੀ। ਉਸ ਵੇਲੇ ਪੁਰਾਤਨ ਪੰਥੀ ਬ੍ਰਾਹਮਣਵਾਦੀ ਸੱਭਿਆਚਾਰ ਦਾ ਬੋਲਬਾਲਾ ਸੀ ਅਤੇ ਆਮ ਜ਼ਿਮੀਂਦਾਰਾਂ ਦੇ ਘਰਾਂ ਅੰਦਰ ਅਜਿਹੀ ਖੁੱਲ੍ਹ ਦੇਖਣ ਨੂੰ ਨਹੀਂ ਮਿਲਦੀ ਸੀ।
ਮੇਰੇ ਨਾਨਕੇ ਘਰ ਅੰਦਰ ਵੀ ਛੂਆ-ਛਾਤ ਦੀ ਇਹ ਲਾਹਨਤ ਪੂਰੀ ਤਰ੍ਹਾਂ ਪ੍ਰਚਲਿਤ ਸੀ। ਬਾਅਦ ਵਿੱਚ ਮੈਂ ਦੇਖਿਆ ਕਿ ਉਸ ਇਲਾਕੇ ਅੰਦਰ, ਜਿਹਨੂੰ ਬਾਂਗਰ ਕਹਿੰਦੇ ਹਨ, ਵੈਸੇ ਹੀ ਜਾਤ ਪਾਤੀ ਪ੍ਰਥਾ ਪੰਜਾਬ ਦੇ ਬਾਕੀ ਇਲਾਕਿਆਂ ਨਾਲੋਂ ਵੱਧ ਮਜ਼ਬੂਤ ਸੀ। ਉਂਝ ਸਾਡੇ ਆਪਣੇ ਘਰ ਅੰਦਰ ਵੀ ਸਾਰੀ ਖੁੱਲ੍ਹ ਦਿਲੀ ਦੇ ਬਾਵਜੂਦ ਸੀਰੀਆਂ ਪਾਲੀਆਂ ਦੇ ਭਾਂਡੇ ਉਦੋਂ ਅਲੱਗ ਹੀ ਹੁੰਦੇ ਸਨ। ਉਦੋਂ ਅਜੇ ਟਕਸਾਲੀ ਸਿੱਖ ਪਰਿਵਾਰਾਂ ਵਿੱਚੋਂ ਵੀ ਇਹ ਜਾਤ ਪਾਤੀ ਭਾਵਨਾ ਖਤਮ ਨਹੀਂ ਹੋਈ ਸੀ। ਇੱਥੇ ਇਹਨਾਂ ਗੱਲਾਂ ਦਾ ਵੇਰਵਾ ਇਸ ਲਈ ਦੇਣਾ ਪਿਆ ਹੈ ਕਿ ਘਰ ਦੇ ਇਸ ਸਦਾਚਾਰਕ ਮਾਹੌਲ ਦੇ ਮੇਰੀ ਸ਼ਖਸੀਅਤ ਉੱਤੇ ਪਏ ਅਸਰਾਂ ਨੇ ਮੇਰੇ ਜੀਵਨ ਦੀ ਦਿਸ਼ਾ ਨਿਰਧਾਰਤ ਕਰਨ ਅਤੇ ਮੇਰੇ ਕਿਰਦਾਰ ਦੀ ਸਿਰਜਣਾ ਵਿੱਚ ਅਹਿਮ ਹਿੱਸਾ ਪਾਇਆ ਹੈ। ਮੈਂ ਅਜੇ ਚੌਥੀ ਜਮਾਤ ਵਿੱਚ ਪੜ੍ਹਦਾ ਸੀ ਜਦੋਂ ਪਿਤਾ ਜੀ 1957 ਈਸਵੀ ਵਿੱਚ ਸਾਨੂੰ ਉਚੇਚੇ ਤੌਰ 'ਤੇ ਗੁਰਦੁਆਰਿਆਂ ਦੀ ਦਰਸ਼ਨ ਯਾਤਰਾ 'ਤੇ ਲੈ ਕੇ ਗਏ ਸਨ। ਨਾਲ ਪਿੰਡ 'ਚੋਂ ਸਾਡੇ ਕੁਝ ਨਜ਼ਦੀਕੀ ਪਰਿਵਾਰਾਂ ਦੇ 6-7 ਮੈਂਬਰ ਹੋਰ ਸਨ। ਜਥੇ ਵਿੱਚ ਸਭ ਤੋਂ ਛੋਟਾ ਮੈਂ ਹੀ ਸੀ। ਅਸੀਂ ਸਭ ਤੋਂ ਪਹਿਲਾਂ ਰੇਲ ਗੱਡੀ ਰਾਹੀਂ ਸੁਲਤਾਨਪੁਰ ਲੋਧੀ ਪਹੁੰਚੇ ਸਾਂ। ਉਦੋਂ ਮੈਂ ਜੀਵਨ ਵਿੱਚ ਪਹਿਲੀ ਦਫਾ ਰੇਲ ਗੱਡੀ 'ਤੇ ਚੜ੍ਹਿਆ ਸੀ। ਰਾਤ ਗੁਰਦੁਆਰਾ ਬੇਰ ਸਾਹਿਬ ਵਿਖੇ ਗੁਜ਼ਾਰ ਕੇ ਅਗਲੇ ਦਿਨ ਪੈਦਲ ਚੱਲ ਕੇ ਗੋਇੰਦਵਾਲ ਸਾਹਿਬ ਗਏ ਸੀ। ਉਸ ਸਾਲ ਬਹੁਤ ਭਾਰੀ ਮੀਂਹ ਪਏ ਸਨ, ਜਿਸ ਨਾਲ ਸੜਕਾਂ ਟੁੱਟ ਗਈਆਂ ਸਨ। ਉਸ ਵੇਲੇ ਸੁਲਤਾਨਪੁਰ ਤੋਂ ਗੋਇੰਦਵਾਲ ਸਾਹਿਬ ਜਾਣ ਵਾਲੀ ਸੜਕ ਅਜੇ ਕੱਚੀ ਹੀ ਸੀ, ਜੋ ਕਿ ਹੜ੍ਹਾਂ ਨਾਲ ਜਗ੍ਹਾ ਜਗ੍ਹਾ ਤੋਂ ਰੁੜ੍ਹ ਗਈ ਸੀ। ਇਸ ਕਰਕੇ ਇਸ ਸੜਕ ਉੱਤੇ ਕਿਸੇ ਵੀ ਵਾਹਨ ਦੀ ਆਵਾਜਾਈ ਸੰਭਵ ਨਹੀਂ ਸੀ। ਅਸੀਂ ਸਵੇਰ ਦੇ ਤੁਰੇ ਸ਼ਾਮ ਤੱਕ ਥੱਕ ਟੁੱਟ ਕੇ ਗੋਇੰਦਵਾਲ ਸਾਹਿਬ ਪਹੁੰਚੇ ਸੀ। ਬਿਆਸ ਦਰਿਆ ਕਿਸ਼ਤੀ ਵਿੱਚ ਬੈਠ ਕੇ ਪਾਰ ਕੀਤਾ ਸੀ। ਗੋਇੰਦਵਾਲ ਸਾਹਿਬ ਤੋਂ ਤਰਨਤਾਰਨ ਹੁੰਦੇ ਹੋਏ ਸ੍ਰੀ ਦਰਬਾਰ ਸਾਹਿਬ amritsar ਪਹੁੰਚੇ ਸੀ। ਉੱਥੇ 3-4 ਦਿਨ ਮੁਕਾਮ ਕੀਤਾ ਸੀ। ਸਾਡੇ ਜਥੇ ਵਿੱਚੋਂ 5-6 ਮੈਂਬਰਾਂ ਨੇ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤਪਾਨ ਕੀਤਾ ਸੀ। ਮੈਂ ਪਹਿਲੀ ਵਾਰ ਅੰਮ੍ਰਿਤਪਾਨ ਦੀ ਰਸਮ ਦੇਖੀ ਸੀ। ਮੈਂ ਚਾਅ-ਚਾਅ ਵਿੱਚ ਹੀ ਦੂਸਰਿਆਂ ਦੀ ਰੀਸੇ ਗਲ ਵਿੱਚ ਗਾਤਰਾ ਪਾ ਲਿਆ ਸੀ। ਜਿੰਨੇ ਦਿਨ amritsar ਠਹਿਰੇ, ਮੈਂ ਗਾਤਰਾ ਪਾਈ ਰੱਖਿਆ। ਮਾਸੂਮ ਸ਼ਰਧਾ ਅਤੇ ਹਾਰਦਿਕ ਪ੍ਰੇਮ ਨਾਲ ਕੀਤੀ ਇਹ ਦਰਸ਼ਨ ਯਾਤਰਾ ਮੇਰੇ ਚੇਤੇ ਦਾ ਸਦੀਵੀਂ ਅੰਗ ਬਣ ਗਈ। ਬਾਅਦ ਵਿੱਚ ਕਮਿਊਨਿਸਟ ਵਿਚਾਰਧਾਰਾ ਤੇ ਜੀਵਨ ਸ਼ੈਲੀ ਦੇ ਵਿਨਾਸ਼ਕਾਰੀ ਅਸਰਾਂ ਦੇ ਬਾਵਜੂਦ ਮੇਰੇ ਮਨ ਦੇ ਅਚੇਤ ਹਿੱਸੇ ਅੰਦਰ ਸ੍ਰੀ ਦਰਬਾਰ ਸਾਹਿਬ ਪ੍ਰਤੀ ਸ਼ਰਧਾ ਭਾਵ ਅਛੋਹ ਰਿਹਾ। 1984 ਵਿੱਚ ਮੇਰੇ ਸਿੱਖੀ ਵੱਲ ਮੁੜ ਪਰਤ ਆਉਣ ਵਿੱਚ ਇਹ ਤੱਥ ਨਿਰਣਾਕਾਰੀ ਸਾਬਤ ਹੋਇਆ।
ਇਹ ਦਰਸ਼ਨ ਯਾਤਰਾ ਦੀ ਇੱਕ ਹੋਰ ਗੱਲ ਮੈਨੂੰ ਚੇਤੇ ਹੈ। amritsar ਸਾਹਿਬ ਵਿਖੇ ਪਿਤਾ ਜੀ ਨੇ ਸਾਨੂੰ ਸਿਨੇਮਾ ਵੀ ਦਿਖਾਇਆ ਸੀ। ਉਸ ਵੇਲੇ ਬਲਰਾਜ ਸਾਹਨੀ ਦੀ ਬਹੁਤ ਹੀ ਮਸ਼ਹੂਰ ਫਿਲਮ ਦੋ ਬਿਘੇ ਜ਼ਮੀਨ ਚੱਲ ਰਹੀ ਸੀ। ਉਦੋਂ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇਸ ਦਾ ਪਤਾ ਮੈਨੂੰ ਕਈ ਸਾਲਾਂ ਬਾਅਦ ਜਾ ਕੇ ਚੱਲਿਆ ਸੀ ਕਿ ਮੈਂ ਜ਼ਿੰਦਗੀ ਵਿੱਚ 9 ਸਾਲਾਂ ਦੀ ਆਯੂ ਵਿੱਚ ਜਿਹੜੀ ਫਿਲਮ ਪਹਿਲੀ ਦੇਖੀ ਸੀ, ਉਹ ਦੋ ਬਿਘੇ ਜ਼ਮੀਨ ਸੀ। ਫਿਲਮ ਦੀ ਮੈਨੂੰ ਸਮਝ ਤਾਂ ਕੀ ਆਉਣੀ ਸੀ, ਉਂਝ ਹੀ ਪਰਦੇ ਤੇ ਮੂਰਤਾਂ ਨੂੰ ਦੇਖਣਾ ਚੰਗਾ ਲੱਗਿਆ ਸੀ। ਫਿਲਮ ਦੇ ਕੁਝ ਕੁ ਦ੍ਰਿਸ਼ਾਂ ਦੀ ਮੈਨੂੰ ਧੁੰਦਲੀ ਜਿਹੀ ਯਾਦ ਹੈ। Kharkoo ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਦੂਜਾ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।